ਲਗਾਤਾਰ ਹੋ ਰਹੀ ਬਰਸਾਤ ਤੇ ਡੈਮਾਂ ਦੇ ਵਿੱਚੋਂ ਛੱਡੇ ਜਾ ਰਹੇ ਪਾਣੀ ਦੇ ਕਰਕੇ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ, ਜਿਸ ਨਾਲ ਦਰਿਆ ਦੇ ਕਿਨਾਰੇ ਬਣੀ ਦਰਗਾਹ ਖਵਾਜਾ ਜੀ ਤੱਕ ਪਾਣੀ ਪਹੁੰਚਣ ਤੋਂ ਬਸ ਥੋੜਾ ਹੀ ਦੂਰ ਹੈ। ਮੌਕੇ ਤੋਂ ਮਿਲੀ ਜਾਣਕਾਰੀ ਮੁਤਾਬਕ ਸਤਲੁਜ ਦਰਿਆ ਦੇ ਪਾਣੀ ਦਾ ਪੱਧਰ ਜਿਹੜਾ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਮਹਿਜ਼ 2 ਫੁੱਟ ਦੂਰੀ ਤੇ ਹੈ। ਜੇ ਇਸੇ ਤਰ੍ਹਾਂ ਪਾਣੀ ਦਾ ਪੱਧਰ ਵੱਧਦਾ ਰਿਹਾ ਤਾਂ ਬਹੁਤ ਹੀ ਜਲਦ ਹਾਲਾਤ ਬੇਕਾਬੂ ਹੋ ਸਕਦੇ ਨੇ। ਸਤਲੁਜ ਦਰਿਆ ਲਾਡੋਵਾਲ 'ਚ ਮੌਕੇ ਤੇ ਕਵਰੇਜ ਕਰਨ ਦੌਰਾਨ ਪ੍ਰਸ਼ਾਸਨ ਦੀ ਇੱਕ ਵੱਡੀ ਲਾਪਰਵਾਹੀ ਉਸ ਵੇਲੇ ਸਾਹਮਣੇ ਆਉਂਦੀ ਹੈ, ਜਦੋਂ ਕੁਝ ਲੋਕ ਦਰਿਆ ਕਿਨਾਰੇ ਆਪ ਹੁੰਦਰਿਆ ਕਰਦਿਆਂ ਵੇਖੇ ਗਏ ਤੇ ਇਸ ਦੌਰਾਨ ਇੱਕ ਵਿਅਕਤੀ ਦੇ ਵੱਲੋਂ ਜਾਣਬੁੱਝ ਕੇ ਆਪਣਾ ਜੁਗਾੜੂ ਰੇੜਾ ਦਰਿਆ ਦੇ ਵਿੱਚ ਉਤਾਰ ਦਿੱਤਾ ਗਿਆ, ਜੋ ਵੇਖਦੇ ਹੀ ਵੇਖਦਿਆਂ ਦਰਿਆ ਦੇ ਪਾਣੀ ਦੇ ਵਿੱਚ ਡੁੱਬ ਗਿਆ।
ਨੇ ਤੁਹਾਨੂੰ ਮਗਰਲੀ ਕੀ ਰਿਪੋਰਟ ਹੈ ਲੈ ਵੀ ਪਾਣੀ ਦੇ ਵਧਣ ਦੇ ਕਿੰਨੇ ਕੁ ਚਾਂਸ ਨੇ?
ਸਰ, ਪਾਣੀ ਜੇ ਬਰਸਾਤ ਲਗਾਤਾਰ ਹੁੰਦੀ ਰਹੇ, ਪਾਣੀ ਵਧਣ ਦੇ ਬਹੁਤ ਚਾਂਸ ਹੈਗੇ। ਆਲਰੇਡੀ ਉੱਪਰੋਂ ਪਾਣੀ ਪਿੱਛੋਂ ਛੱਡ ਹੀ ਰਿਹਾ ਜ਼ਿਆਦਾ ਜ਼ਿਆਦਾ ਸਰ। ਹੁਣ ਇਸ ਵਕਤ ਜਿਹੜਾ ਉੱਪਰੋਂ ਪਾਣੀ ਆ ਉਹ 1,14,000 ਦੇ ਕਰੀਬ ਕਰੀਬ ਹੁਣ ਛੱਡਿਆ ਗਿਆ 1 ਵਜੇ। ਇਸ ਤੇ ਪਹਿਲਾਂ 99,000 ਥਾ, ਉਸ ਤੇ ਪਹਿਲਾਂ 84,000 ਥਾ, ਉਸ ਤੇ ਪਹਿਲਾਂ 57,000 ਥਾ, 77,000 ਥਾ, 51 55, ऐसे चल रहा रात के 1 बजे से सर।
ਅੱਛਾ ਰਾਮ ਪ੍ਰਕਾਸ਼ ਜੀ, ਜਿਵੇਂ 2023 ਦੇ ਵਿੱਚ ਵੀ ਇੱਥੇ ਫਲੱਡ ਆਏ ਸੀਗੇ ਤੇ ਉਸ ਤੋਂ ਉਦੋਂ ਵੀ ਆ ਇਹਨਾਂ ਖਵਾਜਾ ਜੀ ਦੇ ਜਿਹੜੇ ਸਥਾਨ ਹੈਗੇ ਆ, ਉਦੋਂ ਤੱਕ ਇਹਨਾਂ ਨੇ ਆਪਣੇ ਲੈ ਲਏ ਸੀ ਮਾਰ ਹੇਠ।
ਰਾਮ ਸਰੂਪ ਸਰ। ਹਾਂਜੀ। ਹਾਂਜੀ।
ਤੇ ਹੁਣ ਦਾ ਤੁਹਾਡਾ ਕੀ ਸੰਭਾਵਨਾ ਹੈ ਇਸ ਤਰ੍ਹਾਂ?
ਹੁਣ ਤਾਂ ਸਰ ਇਤਨੀ ਨੌਬਤ ਤਾਂ ਆ ਨਹੀਂ ਸਕਦੀ, ਰੱਬ ਦੀ ਦਇਆ ਨਾਲ। ਅਗਰ ਜੇ ਬਰਸਾਤ ਹਟਦੀ ਹੈ ਫਿਰ ਤਾਂ ਕੰਮ ਠੀਕ ਹੋ ਜਾਣਾ ਜੀ। ਅਵਲ ਤਾਂ ਅਜੇ ਤੱਕ ਕਹਿ ਨਹੀਂ ਸਕਦੇ, ਮੌਸਮ ਪਰ ਡਿਪੈਂਡਡ ਹੈ ਸਾਰੀ ਚੀਜ਼।
ਪ੍ਰਸ਼ਾਸਨ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਨੇ ਜੀ ਇੱਥੇ?
ਪ੍ਰਸ਼ਾਸਨ ਨਾਲੋਂ ਪੂਰੇ ਇੰਤਜ਼ਾਮ ਉਹ ਪ੍ਰਸ਼ਾਸਨ ਖੁਦ ਹੀ ਦੇਖ ਰਿਹਾ ਸਰ। ਹਾਂਜੀ।
ਨਹੀਂ, ਤੁਹਾਨੂੰ ਉਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ?
ਸਾਨੂੰ ਉਤਨਾ ਨਹੀਂ, ਸਾਨੂੰ ਤਾਂ ਆਪਣਾ ਵੀ ਦੇਖਣਾ ਹੁੰਦਾ ਜੀ। ਬਾਕੀ ਆ ਰਹੇ, ਸਾਨੂੰ ਫੋਨ ਆ ਰਹੇ, ਪੁਲਿਸ ਡਿਪਾਰਟਮੈਂਟ ਤਿਆਰ ਹੈ, ਆਰਮੀ ਤਿਆਰ ਹੈ, ਆਰਮੀ ਪੂਰੀ 24 ਘੰਟੇ ਤਿਆਰ ਹੈ ਜੀ। ਪ੍ਰਸ਼ਾਸਨ ਵੀ ਦੇਖ ਰਿਹਾ, ਇੱਥੇ ਗੇੜੇ ਮਾਰ ਰਹੇ, ਸਭ ਕੁਝ ਕਰ।
ਨਹੀਂ, ਇੱਥੇ ਨਾ ਕੋਈ ਬੰਨ, ਮੰਨ ਲਓ ਇੱਥੇ ਉਹਨਾਂ ਨੇ ਇਸ ਤਰ੍ਹਾਂ ਦਾ ਕੋਈ ਸਾਧਨ ਨਹੀਂ ਨਜ਼ਰ ਆ ਰਿਹਾ ਲਾ ਵੀ ਹੰਗਾਮੀ ਹਾਲਾਤਾਂ ਦੇ ਵਿੱਚ ਕੋਈ ਬਚਾਅ ਕਾਰਜ ਕੋਈ ਜਾਰੀ ਕੀਤੇ ਜਾ ਸਕਣ।
सर, ऐसा नहीं, ऐसा तो जानकारी आपको ऊपर बड़े अफसरों से मिलेगी सर। हाँ जी। हम तो इतने
ਇੱਥੇ ਆਪ ਵੱਡੇ ਅਫਸਰਾਂ ਦੇ ਕੋਈ ਆਮਦ ਹੈਗੀ ਹੈ ਜੀ?
ਆਂਦੇ ਹੈ, ਆਂਦੇ ਆਂਦੇ ਰਹਿੰਦੇ, ਗੇੜਾ ਮਾਰ ਕੇ ਆਪਣਾ ਚਲ ਜਾਂਦੇ, ਦੇਖਦੇ ਆ, ਸਭ ਕੁਝ ਦੇਖਦੇ ਆ, ਹਾਲਾਤ ਦੇਖਦੇ ਆ ਜੀ। ਹਾਂਜੀ, ਠੀਕ।
ਕੀ ਨਾਮ ਹੈ ਸਰ ਜੀ ਆਪਣਾ, ਔਰ ਅੱਜ ਸਤਲੁਜ ਦਰਿਆ ਦੇ ਵਿੱਚ ਕਿੰਨਾ ਜੋ ਪਾਣੀ ਦਾ ਲੈਵਲ ਕਿੰਨਾ ਹੋ ਚੁੱਕਾ ਔਰ ਪਹਿਲਾਂ ਕਿੰਨਾ ਸੀਗਾ? ਉਸ ਦਿਨ ਵੀ ਅਸੀਂ ਕਵਰੇਜ ਕੀਤੀ ਸੀਗੀ ਤੇ ਹੁਣ ਕਿੰਨਾ ਹੈ?
ਕੀ ਨਾਮ ਆ ਜੀ ਆਪਣਾ?
ਸਰ, ਮੇਰਾ ਨਾਮ ਰਾਮ ਸਰੂਪ ਪੈਟਰੋਲ ਮੈਨ ਹੈ।
ਅੱਛਾ ਨਾ, ਹੁਣ ਇਸ ਵਕਤ ਜਿਹੜਾ ਸਤਲੁਜ ਦਰਿਆ ਤੇ ਆਪਾਂ ਖੜੇ ਆ, ਲਗਾਤਾਰ ਪਾਣੀ ਦਾ ਵਹਾਅ ਜਿਹੜਾ ਵੱਧ ਰਿਹਾ, ਇਹ ਰਾਤ ਦੇ ਨਾਲੋਂ ਹੁਣ ਤੱਕ ਕਿੰਨਾ ਹੈ ਜਾਂ ਕੀ ਮਗਰਲੀ ਤੁਹਾਡੀ ਕੀ ਰਿਪੋਰਟ ਹੈਗੀ ਹੈ ਜੀ?
ਸਰ, ਇਸ ਵਕਤ ਜਿਹੜਾ ਪਾਣੀ ਹੈ ਸਾਡੇ ਲਈ ਉਹ 774.40 ਗੇ ਚੱਲ ਰਹੀ ਔਰ ਕਿਊਸਿਕ ਪਾਣੀ ਜੋ 3 ਤੇ 47,339 ਹੈ ਜੀ। ਹਾਂਜੀ।
ਦੇਖੋ, ਇੰਨਾ ਪਾਣੀ ਦਾ ਲਗਾਤਾਰ ਵਹਾਅ ਵੱਧ ਰਿਹਾ, ਪਰ ਲੋਕੀ ਇੱਥੇ ਫਿਰ ਵੀ ਬਾਵਜੂਦ ਉਸ ਦੇ ਪ੍ਰਸ਼ਾਸਨ ਦੀ ਚੇਤਾਵਨੀਆਂ ਦੇ ਤੁਰੇ ਫਿਰਦੇ ਨੇ। ਉਹਨਾਂ ਦੀ ਰੋਕਥਾਮ ਵਾਸਤੇ ਤੁਹਾਡਾ ਕੀ ਹੈ ਜੀ?
ਸਰ, ਇਹ ਤਾਂ ਪ੍ਰਸ਼ਾਸਨ ਦੇਖ ਰਿਹਾ ਜੀ ਸਾਰਾ ਹੀ ਕੰਮ, ਕਿਉਂਕਿ ਇਹ ਪ੍ਰਸ਼ਾਸਨ ਹੀ ਰੋਕ ਰਿਹਾ, ਕੁਝ ਵੀ ਕਰ ਰਿਹਾ, ਫਿਰ ਵੀ ਲੋਕ ਆ ਰਹੇ ਤਾਂ उनका भी क्या है जी।
ਹਾਂ।
ਪ੍ਰਸ਼ਾਸਨ ਨੇ ਪੂਰੀ ਨਿਗਾਹ ਰੱਖੀ ਹੈ ਜੀ।